ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਦਾ ਵੀਜ਼ਾ ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। ਸੋ Canada ਤੋਂ ਰਿਫਿਊਜ਼ਲ ਬਹੁਤ ਵੱਡੀ ਗਿਣਤੀ 'ਚ ਪਿਛਲੇ ਇਨਟੇਕ ਦੇ ਆਏ। ਹੁਣ ਗੱਲ ਹੈ ਸਪਟੰਬਰ ਇਨਟੇਕ। ਕੀ ਵਿਦਿਆਰਥੀ ਸਪਟੰਬਰ ਇਨਟੇਕ ਦੇ ਵਿੱਚ ਇੱਕ ਜਾਂ ਉਸ ਤੋਂ ਵੱਧ offer letter ਲੈਣ, ਕਿਉਂਕਿ offer letter ਦਾ ਵੀ Canada ਤੋਂ ਇਸ ਵਕਤ ਬਹੁਤ ਜ਼ਿਆਦਾ ਰੌਲਾ ਹੈ? ਔਰ ਜਿਹੜੇ ਵਿਦਿਆਰਥੀਆਂ ਨੇ Reapply ਕਰਨਾ ਹੈ, ਉਹ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ, ਇਹਦੇ ਉੱਪਰ ਪੂਰੀ ਜਾਣਕਾਰੀ ਸਾਂਝੀ ਕਰਨਗੇ ਸਨੇਹਾ ਮੈਮ। ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਪੂਰੀ ਜਾਣਕਾਰੀ ਸਟੂਡੈਂਟਸ ਨਾਲ ਜ਼ਰੂਰ ਸਾਂਝੀ ਕਰੋ।
ਸੋ ਅੱਜ ਦਾ ਟੌਪਿਕ ਬਹੁਤ ਹੀ ਖਾਸ ਹੈਗਾ, ਜਿਹੜੇ ਸਟੂਡੈਂਟਸ ਨੇ ਸਪਟੈਂਬਰ ਇਨਟੇਕ ਪਿਚ ਕਰਨਾ ਹੈ। ਕੀ offer ਲੈਟਰਸ ਦਾ trend ਆ, ਕੀ ਰਾਈਟ time ਅਪਲਾਈ ਕਰਨ ਦਾ, ਸਾਨੂੰ number of offer letters apply ਕਰਨੀਆਂ ਚਾਹੀਦੀਆਂ ਔਰ ਜਿਹੜੇ ਰਿਫਿਊਜ਼ਲਸ ਹੈਗੀਆਂ ਜਨਵਰੀ ਇਨਟੇਕ ਦੀਆਂ, ਉਹਨਾਂ ਨੂੰ ਕੀ ਕਰਨਾ ਚਾਹੀਦਾ, ਇਹ ਸਾਰਿਆਂ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲੇ ਤਾਂ ਸਪਟੈਂਬਰ ਇਨਟੇਕ ਬਹੁਤ ਬਿਜ਼ੀ ਰਹਿਣ ਵਾਲਾ। ਉਹਦਾ ਰੀਜ਼ਨ ਕੀ ਆ ਕਿ ਜਿਨ੍ਹਾਂ ਦੀਆਂ ਰਿਫਿਊਜ਼ਲਸ ਆਈਆਂ ਵਾ, ਉਹਨਾਂ ਨੇ ਹੁਣ ਸਪਟੈਂਬਰ ਇਨਟੇਕ ਪਿਚ ਕਰਨਾ ਔਰ ਤੁਹਾਨੂੰ ਵੀ ਪਤਾ ਹੈ ਕਿ 50 to 60%, even more than that, refusals students ਨੇ ਫੇਸ ਕੀਤੀਆਂ ਵਾ। ਸੋ ਆਪਣਾ ਕੋਰਸ change ਕਰਨ, ਜਿਹੜੇ ਪਲੱਸ 2 ਤੋਂ ਬਾਅਦ ਕਾਮਰਸ ਔਰ ਆਰਟਸ ਵਾਲੇ ਸਟੂਡੈਂਟਸ ਸੀ, ਉਹ university ਪਿਚ ਕਰਨ, ਕਿਉਂਕਿ ਕੋਰਸ ਦਾ ਰੈਲੇਵੈਂਟ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਐਂਡ ਮੋਰ ਓਵਰ ਨਵੇਂ ਰੂਲਸ ਤੋਂ ਸਟੂਡੈਂਟ ਹਾਲੇ ਅਵੇਅਰ ਨਹੀਂ ਹੋਏ ਸੀਗੇ। ਸੋ ਕਈਆਂ ਨੇ ਏਜੰਟਸ ਦੇ ਮਗਰ ਲੱਗ ਕੇ, ਪੈਕੇਜ ਦੇ ਮਗਰ ਲੱਗ ਕੇ ਆਪਣੀਆਂ ਰਿਫਿਊਜ਼ਲਸ ਲਿੱਤੀਆਂ। ਸੋ ਹੁਣ ਤਾਂ ਬਹੁਤ ਹੀ ਸਿਸਟਮ ਆਰਗੇਨਾਈਜ਼ ਹੋ ਗਿਆ। ਹਰ ਕੋਈ ਇੱਕ ਪ੍ਰੋਪਰ ਜਿਹੜੀ ਲਿਸਟ ਦਿੱਤੀ ਹੋਈ ਆ ਆਰਸੀਸੀ ਨੇ, ਉਹਦੇ ਅਕੋਰਡਿੰਗ ਹੀ ਅਪਲਾਈ ਕਰੇਗਾ। ਸੋ ਹੁਣ ਤੁਹਾਡੇ ਕੋਲ ਚੁਆਇਸ ਨਹੀਂ ਜ਼ਿਆਦਾ ਰਹੀ, ਲਿਮਿਟਿਡ ਸੀਟਸ ਆ, ਕਿਉਂਕਿ ਚੁਆਇਸ ਨਾ ਹੋਣ ਕਰਕੇ, ਕਿਉਂਕਿ ਹਰ ਸਟੂਡੈਂਟ ਉਹਦੇ ਵਿੱਚ ਹੀ ਅਪਲਾਈ ਕਰੇਗਾ ਜਿਹਦੇ ਵਿੱਚ PSW ਹੈਗਾ ਵਾ। Then ਇਸ time ਇੱਕ ਬਹੁਤ ਹੀ ਗੁੱਡ ਨਿਊਜ਼ ਹੈਗੀ ਆ ਕਿ ਸਕਾਲਰਸ਼ਿਪ ਬਹੁਤ ਅੱਛੀ ਮਿਲ ਰਹੀ ਆ। ਫਲੈਟ ਸਕਾਲਰਸ਼ਿਪ ਸਟੂਡੈਂਟਸ ਨੂੰ ਮਿਲ ਰਹੀ ਆ। ਉਹਦੇ ਵਿੱਚ ਜਿਹੜਾ ਸੈਨਿਕਾ college ਦੀ ਅਗਰ ਆਪਾਂ ਗੱਲ ਕਰੀਏ, 4000 ਤੱਕ ਦੀ ਸਕਾਲਰਸ਼ਿਪ ਹੈਗੀ ਆ। Then Niagara ਦੀ ਗੱਲ ਕਰੀਏ ਤਾਂ 1500 ਤੱਕ ਦੀ ਹੈਗੀ ਆ। Then ਸੈਨਿਕਾ ਦੀ ਗੱਲ ਕਰੀਏ ਤਾਂ 5000 ਤੱਕ ਦੀ ਹੈਗੀ ਆ। ਸੋ ਡਿਪੈਂਡ ਕਰਦਾ ਹੈ university ਔਰ ਸਾਰੀਆਂ university ਗਵਰਨਮੈਂਟ universities ਹੈਗੀਆਂ ਵਾ। ਸੋ ਇੱਕ ਬਹੁਤ ਹੀ ਗੁੱਡ ਨਿਊਜ਼ ਆ, ਜਿਹੜੇ ਸਟੂਡੈਂਟਸ ਨੇ ਹੁਣ ਸਪਟੈਂਬਰ ਇਨਟੇਕ ਅਪਲਾਈ ਕਰਨਾ ਤਾਂ time ਸਿਰ ਅਪਲਾਈ ਕਰੋ ਔਰ ਆਪਣਾ ਸਕਾਲਰਸ਼ਿਪ ਅੱਛੀ ਲਓ। ਐਂਡ ਮੋਰ ਓਵਰ ਟਰਾਈ ਕਰੋ, ਦੋ ਤਿੰਨ universities ਦੇ ਵਿੱਚ ਅਪਲਾਈ ਕਰੋ ਔਰ ਜਿਨ੍ਹਾਂ ਦੇ ਹਾਲੇ ਰਿਜ਼ਲਟਸ ਪੈਂਡਿੰਗ ਆ, ਉਹ ਵੀ ਆਪਣੀ offer ਲੈਟਰਸ ਹੋਲਡ ਤੇ ਕਰ ਸਕਦੇ ਆ। ਸੋ ਮੋਰ ਡਿਟੇਲ ਲਈ ਕਾਲ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀ ਸਨੇਹਾ ਮੈਮ ਦਾ ਵੀਜ਼ਾ ਆਫਿਸ ਤੋਂ। ਸਕਰੀਨ ਤੇ ਨੰਬਰ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਲੁਧਿਆਣਾ, ਅੰਮ੍ਰਿਤਸਰ ਅਤੇ ਜਲੰਧਰ ਬ੍ਰਾਂਚ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ Canada ਦੇ ਲਈ ਟੈਲੀਫੋਨ ਕਰਕੇ ਵੀ ਆਪਣੀ ਫਾਈਲ ਬਾਰੇ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।